ਸਬੂਤ ਮੇਰੇ ਕੋਲ ਹੈਗੇ ਨੇ, ਮੈਂ ਤੁਹਾਨੂੰ ਦਿਖਾਨੀ ਆ ਸਾਰਿਆਂ ਨੂੰ। ਇਹ ਮੈਂ ਆ ਦੇਖੋ।
ਪਹਿਲਾਂ। ਹੁਣ ਸ਼ਿਕਾਇਤ ਕਰਨਾ ਹੈ?
ਸ਼ਿਕਾਇਤ ਕਰਨਾ ਹੈ, ਕਹਿੰਦੇ ਕੋਰਟ ਵਿੱਚ ਜਾਓ। ਕੱਲ ਇਹਨਾਂ ਨੇ ਮੈਰਿਜ ਕਰਾਈ ਹੈ ਗੁਰਦੁਆਰੇ 'ਚ। ਕਿਹਨੇ ਪਰਮਿਸ਼ਨ ਦਿੱਤੀ ਹੈ ਇਹਨਾਂ ਨੂੰ ਵੀ ਇਹ ਵਿਆਹ ਕਰਾ ਲੈਣ? ਕਿਹੜੇ ਗੁਰੂ ਘਰ ਵਾਲੇ ਕਹਿੰਦੇ ਨੇ ਵੀ ਕਰਾ ਲਓ ਤੁਸੀਂ ਵਿਆਹ? ਮੇਰੇ ਨਾਲ ਹਜੇ ਇਹਦਾ ਕੋਈ ਡਿਵੋਰਸ ਨਹੀਂ ਹੋਇਆ, ਕੁਛ ਨਹੀਂ ਹੋਇਆਗਾ।
ਪਤਾ ਨਹੀਂ, ਆਪਾਂ ਮੈਂ ਡੀਜੀਪੀ ਨੂੰ ਆਫਿਸ ਤੋਂ ਆ ਕੇ ਆ ਗਈ ਹੈ। ਨਹੀਂ ਨਹੀਂ, ਆਈ ਗਈ, ਪਤਾ ਨਹੀਂ ਕਿੱਥੋਂ ਕਰਨੀ ਨਾ ਉਹਨੇ ਕਿੱਥੇ ਕਰਨੀ ਹੈ। ਠੀਕ ਹੈ ਜੀ, ਵੈਰੀਫਾਈ ਕਰਾ ਲੈਂਦੇ ਹਾਂ।
ਵੈਰੀਫਾਈ ਸਰ, ਇਹਨਾਂ ਤੇ ਅੱਜ ਹੀ ਬਣਦੀ ਕਾਰਵਾਈ ਕਰੋ। ਵੈਰੀਫਾਈ ਨਹੀਂ, ਇਹਨੇ ਧੋਖੇ ਨਾਲ ਕਾਗਜ਼, ਜਾਲੀ ਕਾਗਜ਼ ਗੁਰਦੁਆਰੇ 'ਚ ਦਿੱਤੇ ਨੇ। ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਬਲਵਿੰਦਰ ਸਿੰਘ ਦਾ, ਠੀਕ ਹੈ? ਜਿੱਥੇ ਤੱਕ ਤਲਾਕ ਨਹੀਂ ਹੋਇਆ ਹੋਇਆ, ਵਿਆਹ ਨਹੀਂ ਕਰਾ ਸਕਦਾ ਗਾ। ਇਹਨੇ ਵਿਆਹ ਕਰਾਇਆ ਗਾ, ਇੱਥੇ ਹੀ ਫਿਰਦੇ ਨੇ। ਮੈਨੂੰ ਧਮਕੀਆਂ ਵੀ ਆ ਰਹੀਆਂ ਫੇਕ ਆਈਡੀ ਤੋਂ। ਕੋਈ ਵੀ ਜਾਨੀ ਨੁਕਸਾਨ ਹੁੰਦਾ ਗਾ, ਜ਼ਿੰਮੇਵਾਰ ਹੋਣਗੇ।
ਕੋਈ ਗੱਲ ਨਹੀਂ, ਸਾਡੇ ਨਾ ਡੀਐਸਪੀ ਸਾਹਿਬ ਹੈਗੇ ਕ੍ਰਾਈਮ ਅਗੇਂਸਟ ਵਿਮਨ ਹੈਗੇ। ਜੇ ਤੁਹਾਨੂੰ ਕੋਈ ਲੱਗਦਾ ਕੋਈ ਤੁਹਾਡੇ ਕੋਲ ਡਾਕੂਮੈਂਟ ਹੈਗੇ, ਉਹ ਦੇ ਦਿਓ, ਬਣਦੀ ਕਾਰਵਾਈ ਹੋ ਜਾਊ।
ਮੇਰੇ ਕੋਲ ਸਾਰੇ ਹੀ ਕਾਗਜ਼ ਨੇ। ਜਿਹੜੀ ਬੰਦੀ ਅੱਜ ਹੀ ਪਰਚਾ ਕੱਟੋ ਸਰ, ਨਹੀਂ ਤਾਂ ਮੈਨੂੰ ਦੇ ਬੇਟੀਆਂ ਦੇ ਨਾਲ ਮੈਂ ਇੱਥੇ ਪ੍ਰਦਰਸ਼ਨ ਕਰੂੰਗੀ।
ਐਮਪੀ ਸਾਹਿਬ ਨਾਲ ਵੈਰੀਫਾਈ ਕਰ ਲੈਂਦੇ ਹਾਂ, ਵੈਰੀਫਾਈ ਤਾਂ ਕਰਨਾ ਹੀ ਪੈਣਾ।
ਮੇਰੇ ਕੋਲ ਪ੍ਰੂਫ ਨੇ, ਵੈਰੀਫਿਕੇਸ਼ਨ ਤੁਸੀਂ ਕੀ ਕਰਨੀ ਹੈ? ਪਿਛਲੀ ਵਾਰੀ ਵੀ ਜਦੋਂ ਚਿੱਟਾ ਵੇਚਦੇ ਸੀ, ਮੈਂ ਉਦੋਂ ਵੀ ਕਹਿੰਦੇ ਸੀਗੇ ਵੀ ਸਰ ਇਹ ਵੇਚਦੇ ਨੇ, ਤੁਸੀਂ ਉਦੋਂ ਵੀ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਗੀ।
ਕੋਈ ਗੱਲ ਨਹੀਂ, ਉਹ ਬੇਟਾ ਕਰ ਲੈਂਦੇ ਹਾਂ ਜੀ, ਕਰ ਪੂਰੀ ਕਾਰਵਾਈ ਹੋ ਜੂ।
ਲਾਸਟ ਵਿੱਚ ਤੁਸੀਂ ਮੁੜ ਕੇ ਜਦੋਂ ਫਰਾਰ ਹੋ ਗਏ ਕੋਰਟ ਦੇ ਵਿੱਚ ਮੈਨੂੰ ਥੱਪੜ ਮਾਰ ਕੇ, ਮੁੜ ਕੇ ਤੁਸੀਂ ਫੋਨ ਕਰਦੇ ਰਹੇ ਵੀ ਬਲਵਿੰਦਰ ਸਿੰਘ ਹੈਗਾ ਕਿੱਥੇ ਹੈਗਾ ਗਾ।
ਕੋਈ ਨਹੀਂ ਗੱਲ ਨਹੀਂ, ਤੁਸੀਂ ਉਹਨਾਂ ਗੱਲਾਂ ਨੂੰ ਛੱਡੋ, ਆਪਾਂ ਕਰ
ਉਹਨਾਂ ਗੱਲਾਂ ਨੂੰ ਛੱਡੋ ਨਹੀਂ ਨਾ ਸਰ, ਸਾਰਾ ਹੀ ਕਰ ਲਓ ਹੈਗਾ ਨਾ, ਛੱਡ ਕਿਵੇਂ ਦੇਵਾਂ?
ਕੋਈ ਨਹੀਂ। ਹੁਣ ਜਿਹੜਾ ਆਪਣਾ ਜਿਹੜਾ ਆਹ ਚੀਜ਼, ਜਿਹੜਾ ਚੀਜ਼ ਦੇਖੋ ਆਹ ਮੈਟਰ, ਸੁਣੋ ਸੁਣੋ ਸੁਣੋ, ਆਹ ਮੈਟਰ ਹੈ, ਆਪਾਂ ਦੇਖ ਲੈਂਦੇ ਹਾਂ, ਵੈਰੀਫਾਈ ਕਰਦੇ ਹਾਂ, ਕਾਰਵਾਈ ਹੋ ਜੂ ਤੁਹਾਡੀ।
ਮੇਰਾ ਘਰ ਖਰਾਬ ਹੋਇਆ ਸਰ, ਮੈਂ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ। ਦਿੱਲੀ ਭੱਜ ਜਾਣਾ ਸਰ ਇਹਨਾਂ ਨੇ, ਅੱਜ ਦਿੱਲੀ ਜਾਣਾਗਾ ਸ਼ਾਮ ਨੂੰ, ਉੱਥੇ ਕਮਰਾ ਬੁੱਕ ਕਰ ਰੱਖਿਆ ਹੈਗਾ ਇਹਨਾਂ ਨੇ।
ਕੋਈ ਗੱਲ ਨੀ। ਚਲੋ ਆਪਾਂ ਡਿਪਟੀ ਸਾਹਿਬ ਨਾਲ ਬਾਤ ਕਰਦੇ ਹਾਂ। ਠੀਕ ਹੈ।
ਰੀਡਰ ਸਾਹਿਬ, ਇੱਕ ਮਿੰਟ ਆਇਓ ਵੀਰੇ, ਮਾੜਾ ਜਿਹਾ ਦੱਸ ਦਿਓ ਵੀ ਸ਼ਿਕਾਇਤ ਮਿਲੀ ਹੈ, ਅਸੀਂ ਅੱਗੇ ਫਾਰਵਰਡ ਕਰ ਰਹੇ ਹਾਂ।
ਹਾਂਜੀ ਉਹ ਮੈਂ ਤਾਂ ਤੁਹਾਨੂੰ ਦੱਸੂਗਾ,
ਨਹੀਂ ਨਹੀਂ,
ਉਹ ਹੋ ਗਿਆ, ਇਹਨਾਂ ਨੇ ਪਾਤੀ ਨਾ ਉਧਰ ਵੀ ਇੱਕ ਪਾਤੀ ਤੇ ਫਿਰ ਤੁਹਾਡੇ
ਉਧਰ ਵੂਮਨ ਕਮਿਸ਼ਨ ਨੂੰ ਪਾਈ ਹੈ ਇਹਨਾਂ ਨੇ।
ਪਲੀਜ਼ ਮੈਂ
ਤੁਸੀਂ
ਨਹੀਂ ਨਹੀਂ, ਪਤਾ ਕੀ ਹੈ
ਨਹੀਂ ਨਹੀਂ,
ਕੁਛ ਹੀ ਨਾ।
ਵੀਰੇ, ਵੂਮਨ
ਤੁਸੀਂ ਇਨਕੇਸ਼ਨ ਤਾਂ ਲੈਣ ਆਏ ਹੋ ਕਿਸੇ ਦੇ ਕਹਿਣ ਤੋਂ ਥੋੜ੍ਹਾ ਨਹੀਂ ਗੱਲ।
ਦਰਖਾਸਤ ਅੰਦਰ ਜਾ ਕੇ ਰਫਾ ਦਫਾ ਕਰ ਦੋ, ਮੈਨੂੰ ਕੀ ਸਬੂਤ ਹੈ?
ਸਰ, ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਮੈਂ ਰੀਡਰ ਐਸਐਸਪੀ ਸਾਹਿਬ ਦਾ।
ਕੀ ਕਹਿਣਾ ਚਾਹੁੰਦੇ? ਇੱਕ ਮਹਿਲਾ ਆਈ ਸੀ।
ਬਸ ਇਹਨਾਂ ਨੇ ਗੁਰਮੀਤ ਕੌਰ ਆਏ ਆ, ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ, ਉਹ ਵੈਰੀਫਾਈ ਕਰਕੇ ਬਣਦੀ ਕਾਨੂੰਨੀ ਕਾਰਵਾਈ ਹੋ ਜਾਊਗੀ।
ਮੈਂ ਤੇ ਥਾਣੇ ਗਈ ਆ, ਥਾਣੇ ਵਾਲੇ ਕਹਿੰਦੇ ਜੇ ਕੋਰਟ ਵਿੱਚ ਜਾਓ। ਕੀ ਕੋਰਟ ਕਹਿੰਦਾ ਦੂਜਾ ਵਿਆਹ ਕਰਾ ਲਓ? ਕਿੰਨੇ ਕਿਹਾ ਗਾ ਦੂਜਾ ਵਿਆਹ ਕਰਾਉਣ ਵਾਸਤੇ? ਥਾਣੇ ਵਾਲੇ ਸੁਣਦੇ ਨਹੀਂਗੇ। ਹਰ ਜਗ੍ਹਾ ਤੇ ਕਾਰਨਾਮੇ ਕਰਦੀ, ਜਿੱਥੇ ਵੇਖੋ ਇਹ ਥਾਰ ਵਾਲੀ ਮਸ਼ਹੂਰ ਹੀ ਹੈ। ਇਹਨੂੰ ਕੋਈ ਬੰਦਾ ਨਹੀਂ ਲੱਭਿਆ ਦੁਨੀਆ ਵਿੱਚ, ਮੇਰਾ ਘਰ ਵਾਲਾ ਹੀ ਲੱਭਿਆ ਸੀ ਇਹਨੂੰ। ਦੋ ਕੁੜੀਆਂ ਨੇ, ਆਪ ਤੇ ਵੱਸੀ ਨਹੀਂ ਕਿਸੇ ਪਾਸੇ ਵੀ, ਨਾ ਇਹ ਦੂਜਿਆਂ ਨੂੰ ਵਸਣ ਦਿੰਦੀ। ਇੱਥੇ ਬੈਠੀ ਵਕੀਲ ਦੇ ਚੈਂਬਰ ਦੇ ਵਿੱਚ, ਕਿਹੜਾ ਕੋਰਟ ਕਹਿੰਦਾ ਗਾ ਵੀ ਹਾਂ ਕੁੜੀਆਂ ਜੰਮ ਲਓ, ਜਵਾਕ ਜੰਮ ਲਓ, ਜਨਾਨੀਆਂ ਨੂੰ ਬਾਹਰ ਛੱਡ ਦੋ? ਦੱਸੋ ਮੈਨੂੰ ਕਿਹੜਾ ਕੋਰਟ ਕਹਿੰਦਾ? ਅੱਗੋਂ ਥਾਣੇ ਵਾਲੇ ਗੱਲ ਨਹੀਂ ਸੁਣਦੇ, ਕੋਰਟ 'ਚ ਜਾਓ। ਕੋਰਟ ਨੂੰ ਕੀ ਕਵਾਂ ਮੈਂ ਵੀ ਥਾਣੇ ਵਿੱਚ ਜਾ ਕੇ ਵੀ ਮੇਰਾ ਕੰਪਲੇਨ ਪਾਓ? ਹੈ ਇਹਨਾਂ ਨੇ ਮੈਨੂੰ ਸਤਾ ਰੱਖਿਆ ਗਾ ਜੀਣਾ। ਮੈਂ ਜਵਾਕਾਂ ਨੂੰ ਲੈ ਕੇ ਕਿਰਾਇਆ ਧੱਕੇ ਖਾਂਦੀ ਫਿਰਦੀ ਹੈਗੀ ਆ। ਇਹਨੂੰ ਸ਼ਰਮ ਨਹੀਂ ਆਉਂਦੀ ਏਡੀ ਗੰਦੀ ਜਨਾਨੀ ਨੂੰ? ਡੁੱਬ ਕੇ ਮਰ ਜਾਣ ਇਹਦੇ ਮਾਂ ਪਿਓ, ਕਿਤੇ ਡੁੱਬ ਕੇ ਨੱਕ ਡੁਬੋ ਕੇ ਮਰ ਜਾਣ। ਕਿਸੇ ਦਾ ਤਾਂ ਘਰ ਛੱਡ ਦਵੇ, ਕਿਸੇ ਦਾ ਘਰ ਨਹੀਂ ਛੱਡਦੀ ਇਹ।
ਤੁਸੀਂ ਉਹਦੇ ਘਰ ਵਾਲੇ ਨਾਲ ਨੀ ਗੱਲ ਕੀਤੀ ਵੀ ਤੂੰ
ਘਰ ਵਾਲਾ ਰਹਿੰਦਾ ਹੀ ਨਹੀਂ ਮੇਰੇ ਨਾਲ, ਚਿੱਟੇ ਦੇ ਕੇਸ ਵਿੱਚ ਅੰਦਰ ਸੀਗਾ, ਹੁਣ ਵੀ ਬਾਹਰ ਆ ਕੇ ਚਿੱਟਾ ਹੀ ਵੇਚੀ ਜਾਂਦੇ ਨੇ। ਕਿੱਥੋਂ ਆਏ ਪੈਸੇ? ਜੇ ਥਾਰ ਸਰਕਾਰ ਨੇ ਅੰਦਰ ਕਰਤੀ, ਕੋਠੀ ਸੀਲ ਕਰਤੀ, ਪੈਸੇ ਕਿੱਥੋਂ ਆਏ ਇਹਨਾਂ ਦੇ ਕੋਲੋਂ? ਕਿੱਥੋਂ ਇਹ ਖਰਚੇ ਜਾਂਦੇ? ਕਿ ਕੋਰਟ ਵਿੱਚ ਵਕੀਲ ਨੇ ਪੈਸੇ ਨਾ ਲਏ ਹੋਣਗੇ?
ਕੌਣ ਆ ਮਗਰ, ਕੀ ਲੱਗਦਾ ਤੁਹਾਨੂੰ ਇਹਨਾਂ ਦੇ ਤੇ?
ਮਗਰ ਲੱਗਦਾ ਵੱਡੇ ਵੱਡੇ ਅਧਿਕਾਰੀ ਨੇ। ਮੈਨੂੰ ਪਹਿਲਾਂ ਵੀ ਇੱਥੋਂ ਚੱਕ ਕੇ ਸਰਸੇ ਭੇਜਿਆ ਗਿਆ ਸੀ ਰਾਤ ਨੂੰ ਗੱਡੀ ਕਰਾ ਕੇ, ਵੀ ਇਹ ਕੁੜੀ ਨੂੰ ਇੱਥੋਂ ਚੱਕ ਕੇ ਤੇ ਭੇਜਿਆ ਜਾਵੇ ਉੱਥੇ, ਵੀ ਇਹ ਬਾਹਲਾ ਬੋਲਦੀ ਹੈ, ਨਾਮ ਲੈਂਦੀ ਹੈ। ਮੇਰਾ ਤਾਂ ਘਰ ਖਰਾਬ ਕਰਤਾ, ਹੁਣ ਇਹਨੇ ਵਿਆਹ ਕਰਾ ਲਿਆ। ਕਿਸ ਮਤਲਬ, ਕਿਸ ਅਧਿਕਾਰ ਨਾਲ, ਕਿਹੜੇ ਕਾਨੂੰਨ ਚ ਕਿਹਾ ਦੂਜਾ ਵਿਆਹ ਕਰਾ ਸਕਦੇ ਨੇ? ਲਿਵਿੰਗ ਰਿਲੇਸ਼ਨਸ਼ਿਪ ਕਹਿੰਦੇ ਨੇ, ਤੇ ਲਾਵਾਂ ਤਾਂ ਨਹੀਂ ਕਹਿੰਦੇ ਨਾ ਗੁਰੂ ਘਰ ਜਾ ਕੇ ਲੈ ਲਓ। ਫਿਰ ਮੈਨੂੰ ਵੀ ਹਜ਼ਾਰਾਂ ਲੋਕ ਕਹਿੰਦੇ ਨੇ ਵਿਆਹ ਕਰਾ ਲਓ, ਮੈਂ ਵੀ ਕਰਾ ਲੈਂਦੀ ਆ, ਮੇਰਾ ਵੀ ਅਧਿਕਾਰ ਹੈ ਨਾ।
ਕੋਈ ਹੈਗਾ ਫੋਟੋਆਂ ਵਿਆਹ ਵੂਹ ਦੀਆਂ ਕੁਛ ਹੈਗਾ?
ਹਾਂ, ਮੇਰੇ ਕੋਲ ਹੈਗਾ ਜੀ। ਆ ਮੈਂ ਗੁਰਦੁਆਰੇ ਦੇ ਵਿੱਚੋਂ ਲੈ ਕੇ ਆਈ ਆ। ਆ ਦੇਖੋ, ਆ ਬਲਵਿੰਦਰ ਸਿੰਘ, ਮੇਰਾ ਐਡਰੈਸ ਲਿਖਿਆ ਹੋਇਆ ਆਧਾਰ ਕਾਰਡ ਤੇ, ਠੀਕ ਹੈ। ਆ ਅਮਨਦੀਪ, ਇਹਦਾ ਐਫੀਡੇਟ ਆ, ਇਹਦਾ ਪਿਓ ਜਸਵੰਤ ਸਿੰਘ, ਅਮਨਦੀਪ ਕੌਰ ਜਸਵੰਤ ਸਿੰਘ ਪੁੱਤਰੀ, ਠੀਕ ਹੈ ਜੀ। ਆ ਇਹਨਾਂ ਦੇ ਸਾਈਨ ਕੀਤੇ ਹੋਏ ਨੇ। ਆ ਗਵਾਹ, ਇਹ ਗਵਾਹ ਕਿਹੜੇ ਨੇ? ਜਿਹੜੇ ਸਾਡੇ ਘਰ ਦੇ ਵਿੱਚ ਇਹਨਾਂ ਨੇ ਦੁੱਕੀ ਦੇ ਬੰਦੇ ਸਾਡੇ ਘਰੇ ਬਿਠਾ ਰੱਖੇ ਨੇ ਵੀ ਇਹ ਜਨਾਨੀ ਨੂੰ ਬੱਚੇ ਸਮੇਤ ਵੜਨ ਨਹੀਂ ਦੇਣਾਗਾ, ਉਹਨੂੰ ਕਬਜ਼ਾ ਕਰਾ ਕੇ ਰੱਖਿਆ। ਇਹ ਗਵਾਹ ਨੂੰ ਨਾਲ ਚੱਕ ਕੇ ਲੈ ਕੇ ਆਣ। ਆ ਇਹਨਾਂ ਦੇ ਸਾਈਨ ਨੇ। ਕਿਹੜੇ ਗਵਾਹ ਨੇ? ਕਿਹੜੇ ਗੁਰਦੁਆਰੇ ਵਾਲੇ ਪਰਮਿਸ਼ਨ ਦਿੰਦੇ ਨੇ? ਗੁਰਦੁਆਰੇ 'ਚ ਧੰਦਾ ਬਣਾ ਰੱਖਿਆ ਗੁਰਦੁਆਰੇ ਵਾਲਿਆਂ ਨੇ, ਬਿਨਾਂ ਤੁਸੀਂ ਪ੍ਰੂਫ ਤੋਂ, ਬਿਨਾਂ ਤੁਸੀਂ। ਕੌਣ ਨਾਲ ਗਿਆ? ਕੋਈ ਵੀ ਨਹੀਂ ਨਾਲ ਗਿਆ। ਅੱਗੇ ਦੋ ਜਣੇ ਆਏ ਸੀ ਜੀ, ਅਸੀਂ ਤਾਂ ਅੱਗੇ ਕੁਆਰੇ ਹੈਗੇ ਆ, ਅਸੀਂ ਆਪਦੀ ਰਜਾਮੰਦੀ ਨਾਲ ਵਿਆਹ ਕਰਾ ਰਹੇ ਆ। ਮੈਨੂੰ ਦੋ ਪਹਿਲਾਂ, ਮੇਰਾ ਹੱਕ ਬਣਦਾ ਕਿ ਜਿੱਥੇ ਮਰਜ਼ੀ ਜਾ।
ਕਿਹਨੇ ਕਿਹਨੇ ਕਰਾਇਆ ਵਿਆਹ ਕੋਲ?
ਅਮਨਦੀਪ ਕੌਰ ਨੇ, ਜਿਹੜੀ ਥਾਰ ਵਾਲੀ ਦੇ ਨਾਮ ਤੇ ਮਸ਼ਹੂਰ ਸੀਗੀ, ਪਹਿਲਾਂ ਚਿੱਟੇ 'ਚ ਫੜੀ ਗਈ ਹੈ ਵਿਜੀਲੈਂਸ ਵੱਲੋਂ, ਤੇ ਹੁਣ ਜਿਹੜਾ ਬਲਵਿੰਦਰ ਸਿੰਘ ਹੈ ਜਿਹੜਾ ਉਹਦੇ ਨਾਲ ਰਹਿੰਦਾ ਸੀ ਮੇਰਾ ਘਰ ਵਾਲਾ, ਉਹਦੇ ਨਾਲ। ਆ ਇਹਨਾਂ ਦੇ ਆਧਾਰ ਕਾਰਡ ਰਹੇ।
ਕਿਹੜੇ ਗੁਰਦੁਆਰਾ ਕਿਹੜਾ ਕਿਹੜੇ ਚ ਹੋਇਆ, ਕਿੱਥੇ ਹੋਇਆ?
ਆ ਦੇਖੋ, ਗੁਰੂ ਘਰ ਹੈ ਜੀ ਲਾਲ ਸਿੰਘ, ਲਾਲ ਸਿੰਘ ਗੁਰਦੁਆਰਾ। ਮੈਂ ਸਵੇਰ ਦੀ ਆ ਕੇ ਸਾਰੇ ਗੁਰੂ ਘਰਾਂ ਵਿੱਚ ਜਾ ਕੇ ਆਈ ਆ। ਜਿੱਥੇ ਤੱਕ ਕਮੇਟੀ ਦੇ ਮੈਂਬਰ ਬੈਠੇ ਨੇ, ਉਹ ਕਹਿੰਦੇ ਸਾਡੇ ਕੋਲ ਰਿਕਾਰਡਿੰਗਾਂ ਚੱਲਦੀਆਂ ਨੇ, ਠੀਕ ਹੈ, ਸਾਡੀ ਪਰਮਿਸ਼ਨ ਹੁੰਦੀ, ਸਾਈਨ ਹੁੰਦੇ ਆ, ਫਿਰ ਅਸੀਂ ਕਰਦੇ ਆ। ਜਿਹੜੇ ਦੋਗਲੇ ਬੈਠੇ ਹੋਏ ਨੇ ਗੁਰੂ ਘਰਾਂ ਦੇ ਵਿੱਚ, ਢੋਂਗ ਰਚਾਇਆ ਹੋਇਆ 25-2500, 5-5000 ਰੁਪਏ ਪਿੱਛੇ ਤੁਸੀਂ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਦੇ ਹੋਗੇ। ਹਜੇ ਕਹਿੰਦੇ ਜੇ ਗ੍ਰੰਥੀ ਸਿੰਘਾਂ ਨੂੰ ਤਾਂ ਕੁਝ ਮਿਲਦਾ ਨਹੀਂਗਾ, ਆ ਮਿਲੇ ਤਾਂ ਜਾਂਦਾ ਤੁਹਾਨੂੰ ਦੋ ਨੰਬਰ ਦਾ ਧੰਦਾ ਕਰਾ ਕਰਾ ਕੇ। ਤੁਸੀਂ ਪਰਮਿਸ਼ਨ ਲਈ? ਕੋਈ ਇਨਕੁਆਰੀ ਕੀਤੀ ਕਿਸੇ ਦੀ ਵੀ ਇਹ ਬੰਦਾ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ? ਚੱਕ ਕੇ ਤੁਸੀਂ ਲਾਵਾਂ ਲੈ ਲਈਆਂ ਕਿ ਗੁਰੂ ਮਹਾਰਾਜ ਐਵੇਂ ਹੀ ਬੈਠਾ ਹੋਇਆਗਾ ਉੱਥੇ ਵੀ ਹਾਂ ਜਣਾ ਖਣਾ ਲਾਵਾਂ ਲੈ ਲਵੇ। ਪਹਿਲਾਂ ਇੱਕ ਨਾਲ ਤਾਂ ਤੁਸੀਂ ਕਰ ਲਓ। ਪ੍ਰਸ਼ਾਸਨ ਵੱਲੇ ਜਾਂਦੀ ਆ, ਉਹ ਕਹਿ ਦਿੰਦਾ ਜੀ ਕੋਰਟ ਵਿੱਚ ਜਾਓ ਜੀ ਤੁਸੀਂ। ਮੈਂ ਕਿਉਂ ਕੋਰਟ ਵਿੱਚ ਜਾਵਾਂ? ਮੇਰੇ ਨਾਲ ਨਿਬੇੜੇ। ਇਹਨਾਂ ਨੇ ਗੰਦ ਪਾ ਰੱਖਿਆ ਨਿਰਾ।
ਕਿੱਥੇ ਆਏ ਹੋ, ਕੀ ਸ਼ਿਕਾਇਤ ਕਰਨਾ ਹੈ?
ਮੈਂ ਸ਼ਿਕਾਇਤ ਕਰਨ ਗਈ ਸੀ ਕਿਉਂਕਿ ਏਰੀਆ ਲੱਗਦਾ ਸੀ ਸਿਵਲ ਲਾਈਨ, ਗੁਰੂ ਘਰ ਉੱਥੇ ਸੀ। ਮੈਨੂੰ ਉੱਥੇ ਜਾ ਕੇ ਕਹਿੰਦੇ ਜੀ ਕੋਰਟ ਵਿੱਚ ਜਾਓ। ਮੈਂ ਕਿਉਂ ਕੋਰਟ ਵਿੱਚ ਜਾਵਾਂ? ਥਾਣਾ ਹੈ, ਥਾਣਾ ਕਰੇ, ਪਰਚਾ ਕੱਟੇ ਥਾਣੇ ਵਾਲੇ। ਇਹਨਾਂ ਨੇ ਗੰਦ ਪਾਇਆ ਹੋਇਆ ਇਹਨਾਂ ਨੇ ਨਿਰਾ।
ਤੁਹਾਡੇ ਕੀ ਸਬੂਤ ਆ ਬਲਵਿੰਦਰ ਰਾਣਾ ਨੇ ਤੁਹਾਡੇ ਮੈਰਿਜ?
ਮੇਰੇ ਕੋਲ ਹੈਗੇ ਜੀ ਐਫੀਡੇਵਿਟ, ਮੈਂ ਦਿਖਾ ਦੇਣੀ ਆ ਤੁਹਾਨੂੰ ਸਾਰੇ।
ਦਿਖਾ ਦਿਖਾ ਦਿਖਾ
ਮੇਰੇ ਬੱਚਿਆਂ ਦੇ ਸਾਰੇ ਨੇ, ਸਾਰੇ ਪ੍ਰੂਫ ਨੇ ਮੇਰੇ ਕੋਲ।
ਦਿਖਾਓ ਜੀ, ਦਿਖਾਓ ਸਬੂਤ।
ਆਹ ਦੇਖੋ, ਆਹ ਮੇਰਾ ਆਧਾਰ ਕਾਰਡ ਹੈ, ਗੁਰਮੀਤ ਕੌਰ ਵਾਈਫ ਆਫ ਬਲਵਿੰਦਰ ਸਿੰਘ, ਬਾਬਾ ਜੀਵਨ ਸਿੰਘ ਨਗਰ, ਬਸਤੀ ਨੰਬਰ 6। ਆ ਸਾਰਾ ਐਡਰੈਸ ਆ। ਬਲਵਿੰਦਰ ਸਿੰਘ ਦਾ ਵੋਟ ਕਾਰਡ ਹੈ ਉੱਥੋਂ ਦਾ ਹੀ। ਆ ਮੇਰਾ ਵੋਟ ਕਾਰਡ ਹੈ। ਆ ਬਲਵਿੰਦਰ ਸਿੰਘ ਲਿਖਿਆ ਹੋਇਆ ਹੈ ਕਿ ਵੋਟ ਕਾਰਡ ਜਿਹੜੇ ਪਿੰਡ ਦੇ ਸਰਪੰਚ ਬੈਠੇ ਹੋਏ ਨੇ, ਜਿਨ੍ਹਾਂ ਨੂੰ ਹਜ਼ਾਰ ਲੋਕੀ ਚੁਣਦੇ ਨੇ, ਉਹ ਐਵੇਂ ਜਣੇ ਖਣੇ ਦਾ ਵੋਟ ਕਾਰਡ ਬਣਾ ਦਿੰਦੇ ਨੇ ਬਿਨਾਂ ਪ੍ਰੂਫਾਂ ਤੋਂ। ਅੱਜ ਕੱਲ੍ਹ ਸਰਕਾਰੀ ਆਨਲਾਈਨ ਹੈ, ਪਾਗਲ ਨਹੀਂ ਹੈਗੇਗੇ। ਆ ਪਿੱਛੇ ਐਡਰੈਸ ਲਿਖਿਆ ਹੋਇਆਗਾ ਸਾਰਾ, ਠੀਕ ਹੈ। ਆ ਇੱਥੇ ਮੇਰੇ ਬੱਚਿਆਂ ਦੇ ਵੀ ਆਧਾਰ ਕਾਰਡ ਨੇ ਮੇਰੇ ਕੋਲ।
ਜਦੋਂ ਪਹਿਲਾਂ ਰੌਲਾ ਪਿਆ ਸੀ ਉਦੋਂ ਇਤਰਾਜ਼ ਨਹੀਂ ਕੀਤਾ ਵੀ ਇਹ ਘਰ ਵਾਲੇ ਨਾਲ ਰਹਿੰਦਾ ਜਾਂ ਕੀ ਹੈ?
ਲਿਵਿੰਗ ਰਿਲੇਸ਼ਨਸ਼ਿਪ ਕਹਿ ਦਿੰਦੇ ਸੀਗੇ, ਪ੍ਰਸ਼ਾਸਨ ਕੋਲ ਜਾਈਏ, ਲਿਵਿੰਗ ਰਿਲੇਸ਼ਨ।
ਹਾਂ।
ਉਹੀ ਗੱਲ, ਭਗਵੰਤ ਮਾਨ ਨੇ ਆਪਦੇ ਜਵਾਕ ਤਾਂ ਛੱਡ ਰੱਖੇ ਨੇ ਤੇ ਦੂਜਿਆਂ ਦਾ ਘਰ ਵੀ ਬੇੜਾ ਗਰਕ ਕਰ ਰੱਖਿਆ। ਮੋਦੀ ਆਪਦਾ ਤਾਂ ਵਸਾ ਨਹੀਂ ਸਕਿਆਗਾ।